ਤੁਹਾਡਾ ਸਾਰਿਆਂ ਦਾ ਮੇਰੇ YouTube channel P U P study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ university Patiala B A Sem third History of Punjab ਦਾ ਜਿਹੜਾ ਸਿਲੇਬਸ ਸ਼ੁਰੂ ਕੀਤਾ ਗਿਆ, ਉਸ ਨੂੰ ਅੱਗੇ ਵਧਾਵਾਂਗੇ। ਤਾਂ ਪਿਛਲੀ ਵੀਡੀਓ ਵਿੱਚ ਕੀਤਾ ਸੀ ਬੰਦਾ ਸਿੰਘ ਬਹਾਦਰ ਦੇ ਸੈਨਿਕ ਕਾਰਨਾਮੇ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਅਬਦੁਲ ਸਮਦ ਖਾਂ ਦੇ ਸਿੱਖ ਵਿਰੁੱਧ ਸੰਘਰਸ਼, ਠੀਕ ਆ। ਕੀ ਕੀ ਸੰਘਰਸ਼ ਕੀਤੇ, ਉਹ ਪੜਾਂਗੇ। ਤਾਂ ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਜੇਕਰ ਕਿਸੇ ਵੀ ਸਟੂਡੈਂਟ ਦਾ ਕੋਈ ਵੀ ਡਾਊਟ ਹੋਵੇ ਤਾਂ ਕਮੈਂਟ ਵਿੱਚ ਲਿਖ ਦਿਆ ਕਰੋ, ਠੀਕ ਹੈ। ਇਸ ਚੈਨਲ ਦੇ ਉੱਤੇ ਹੌਲੀ ਹੌਲੀ ਸਾਰਾ ਸਿਲੇਬਸ ਜਿਹੜਾ ਕਵਰ ਕਰਵਾ ਦਿੱਤਾ ਜਾਊਗਾ, ਚੈਨਲ ਤੇ ਬਣੇ ਰਹੋ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਬਦੁਲ ਸਮਦ ਖਾਨ। ਅਬਦੁਲ ਸਮਦ ਖਾਨ ਨੂੰ ਸਤਾਰਾਂ ਸੌ ਤੇਰਾਂ ਈਸਵੀ ਵਿੱਚ ਮੁਗਲ ਬਾਦਸ਼ਾਹ ਫਰੁਖਸ਼ੀਅਰ ਦੁਆਰਾ ਲਾਹੌਰ ਦਾ ਸੂਬੇਦਾਰ ਨਿਯੁਕਤ ਕੀਤਾ ਗਿਆ। ਉਸ ਨੂੰ ਲੜਾਈਆਂ ਦਾ ਬੜਾ ਤਜਰਬਾ ਸੀ ਤੇ ਉਹ ਉੱਚ ਕੋਟੀ ਦਾ ਇੱਕ ਸੈਨਾਪਤੀ ਸੀ। ਉਸ ਨੂੰ ਇਸ ਉਦੇਸ਼ ਨਾਲ ਇਸ ਅਹੁਦੇ ਤੇ ਨਿਯੁਕਤ ਕੀਤਾ ਗਿਆ ਸੀ ਕਿ ਉਹ ਪੰਜਾਬ ਵਿੱਚੋਂ ਸਿੱਖਾਂ ਦੀ ਸ਼ਕਤੀ ਨੂੰ ਪੂਰੀ ਤਰ੍ਹਾਂ ਕੁਚਲ ਸਕੇ। ਤਾਂ ਸਤਾਰਾਂ ਸੌ ਤੇਰਾਂ ਦੇ ਵਿੱਚ ਮੁਗਲ ਬਾਦਸ਼ਾਹ ਫਰੁਖਸ਼ੀਅਰ ਨੇ ਲਾਹੌਰ ਦਾ ਸੂਬੇਦਾਰ ਅਬਦੁਲ ਸਮਦ ਖਾਨ ਨੂੰ ਬਣਾਇਆ ਸੀ, ਠੀਕ ਆ। ਤਾਂ ਇੱਕ ਵਧੀਆ ਤੇ ਉੱਚ ਕੋਟੀ ਦਾ ਸੈਨਾਪਤੀ ਸੀ। ਉਸ ਨੇ ਆਪਣਾ ਸ਼ਾਸਨ ਬੜੀ ਸਖਤੀ ਨਾਲ ਸ਼ੁਰੂ ਕੀਤਾ। ਉਸਨੇ ਸਤਾਰਾਂ ਸੌ ਪੰਦਰਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਲੜਾਈ ਵਿੱਚ ਹਰਾ ਕੇ ਅਤੇ ਉਸ ਨੂੰ ਅਤੇ ਬਹੁਤ ਸਾਰੇ ਹੋਰ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਉਸ ਨੂੰ ਨੌਂ ਜੂਨ ਸਤਾਰਾਂ ਸੌ ਸੋਲਾਂ ਈਸਵੀ ਵਿੱਚ ਦਿੱਲੀ ਵਿਖੇ ਸ਼ਹੀਦ ਕਰ ਦਿੱਤਾ ਸੀ। ਫਰੁਖਸ਼ੀਅਰ ਅਬਦੁਲ ਸਮਦ ਖਾਂ ਦੀ ਅਗਵਾਈ ਤੋਂ ਬਹੁਤ ਖੁਸ਼ ਹੋਇਆ। ਉਸਨੇ ਅਬਦੁਲ ਸਮਦ ਖਾਂ ਨੂੰ ਭਾਰੀ ਇਨਾਮਾਂ ਨਾਲ ਨਿਵਾਜਿਆ। ਤਾਂ ਉਹਨੇ ਕੀ ਕੀਤਾ ਸੀ? ਉਹਨੇ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਲੜਾਈ ਵਿੱਚ ਹਰਾਇਆ ਸੀ ਅਤੇ ਹੋਰ ਕਈ ਸਿੱਖਾਂ ਨੂੰ, ਘੱਟੋ ਘੱਟ ਸੱਤ ਸੌ ਚਾਲੀ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਵਿਖੇ ਸ਼ਹੀਦ ਵੀ ਕੀਤਾ। ਇਸੇ ਕਰਕੇ ਫਰੁਖਸ਼ੀਅਰ ਨੇ ਖੁਸ਼ ਹੋ ਕੇ ਉਹਨੂੰ ਇਨਾਮ ਦਿੱਤੇ ਸੀ। ਫਸਟ ਪੁਆਇੰਟ ਆ ਜਾਂਦਾ ਹੈਗਾ ਦਾ ਫਰੁਖਸ਼ੀਅਰ ਦਾ ਫਰਮਾਨ। ਸਤਾਰਾਂ ਸੌ ਸੋਲਾਂ ਈਸਵੀ ਵਿੱਚ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਮੁਗਲ ਬਾਦਸ਼ਾਹ ਫਰੁਖਸ਼ੀਅਰ ਨੇ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਦੇ ਲਈ ਇੱਕ ਸ਼ਾਹੀ ਫਰਮਾਨ ਜਾਰੀ ਕੀਤਾ। ਇਸ ਵਿੱਚ ਮੁਗਲ ਅਧਿਕਾਰੀਆਂ ਨੂੰ ਇਹ ਆਦੇਸ਼ ਦਿੱਤਾ ਗਿਆ ਸੀ ਕਿ ਜਿਹੜਾ ਵੀ ਸਿੱਖ ਤੁਹਾਡੇ ਹੱਥ ਲੱਗੇ, ਉਸ ਨੂੰ ਕਤਲ ਕਰ ਦਿਓ। ਉਹਨਾਂ ਵਿੱਚੋਂ ਜੇ ਕੋਈ ਇਸਲਾਮ ਧਰਮ ਨੂੰ ਕਬੂਲ ਕਰ ਲਵੇ ਤਾਂ ਉਸ ਨੂੰ ਛੱਡ ਦਿਓ। ਸਿੱਖਾਂ ਨੂੰ ਸਹਾਇਤਾ ਜਾਂ ਸ਼ਰਨ ਦੇਣ ਵਾਲਿਆਂ ਨੂੰ ਵੀ ਕਤਲ ਕਰ ਦਿਓ। ਜੇਕਰ ਕੋਈ ਵਿਅਕਤੀ ਸਿੱਖਾਂ ਨੂੰ ਗ੍ਰਿਫਤਾਰ ਕਰਵਾਉਣ ਵਿੱਚ ਸਰਕਾਰ ਦੀ ਮਦਦ ਕਰੇ ਅਤੇ ਜਾਂ ਉਹ ਕਿਸੇ ਸਿੱਖ ਦਾ ਸਿਰ ਵੱਢ ਕੇ ਸਰਕਾਰ ਨੂੰ ਭੇਟ ਕਰੇ, ਤਾਂ ਉਸ ਨੂੰ ਇਨਾਮ ਦਿੱਤਾ ਜਾਵੇਗਾ। ਤਾਂ ਪਹਿਲਾ ਪੁਆਇੰਟ ਆ ਜਾਂਦਾ ਅਬਦੁਲ ਜਿਹੜਾ ਫਰੁਖਸ਼ੀਅਰ ਦਾ ਐਲਾਨ ਕੀ ਸੀਗਾ ਕਿ ਉਹਨੇ ਕਿਹਾ ਸੀਗਾ ਕਿ ਜਿੱਥੇ ਵੀ ਕੋਈ ਸਿੱਖ ਮਿਲਦਾ, ਉਸ ਨੂੰ ਮਾਰ ਦਿਓ। ਜੇਕਰ ਕੋਈ ਸਿੱਖਾਂ ਦੀ ਮਦਦ ਕਰਦਾ, ਉਸ ਨੂੰ ਕਤਲ ਕਰ ਕਰ ਦਿਓ, ਠੀਕ ਆ। ਜੇਕਰ ਸਿੱਖਾਂ ਦਾ ਕੋਈ ਸਿਰ ਵੱਢ ਕੇ ਲਿਆਉਂਦਾ, ਤਾਂ ਉਹਨੂੰ ਇਨਾਮ ਦਿੱਤੇ ਜਾਣਗੇ। ਤੇ ਇਹ ਐਲਾਨ ਜਾਰੀ ਕਰ ਦਿੱਤਾ ਸੀ, ਜਿਹਦੇ ਨਾਲ ਮੁਗਲਾਂ ਨੇ ਬਹੁਤ ਸਾਰੇ ਸਿੱਖਾਂ ਨੂੰ ਮਾਰਿਆ ਸੀ। ਨੈਕਸਟ ਪੁਆਇੰਟ ਆ ਜਾਂਦਾ ਹੈਗਾ ਅਬਦੁਲ ਸਮਦ ਖਾਂ ਦੁਆਰਾ ਸਿੱਖਾਂ ਵਿਰੁੱਧ ਚੁੱਕੇ ਗਏ ਕਦਮ, ਕਿਹੜੇ-ਕਿਹੜੇ ਕਦਮ ਚੁੱਕੇ ਸੀ। ਸ਼ਾਹੀ ਫਰਮਾਨ ਦੇ ਜਾਰੀ ਹੋਣ ਤੋਂ ਬਾਅਦ ਅਬਦੁਲ ਸਮਦ ਖਾਂ ਨੇ ਸਿੱਖਾਂ ਤੇ ਘੋਰ ਅੱਤਿਆਚਾਰ ਸ਼ੁਰੂ ਕਰ ਦਿੱਤੇ। ਸੈਂਕੜੇ ਨਿਰਦੋਸ਼ ਸਿੱਖਾਂ ਨੂੰ ਰੋਜ਼ਾਨਾ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਜਾਂਦਾ ਸੀ। ਉਹਨਾਂ ਨੂੰ ਇਸਲਾਮ ਧਰਮ ਵਿੱਚ ਸ਼ਾਮਲ ਹੋਣ ਤੇ ਜਾਨ ਬਖਸ਼ੀ ਦਾ ਲਾਲਚ ਵੀ ਦਿੱਤਾ ਜਾਂਦਾ ਸੀ, ਕਿ ਸਿੱਖਾਂ ਨੂੰ ਕਿਹਾ ਜਾਂਦਾ ਸੀ ਕਿ ਉਹ ਇਸਲਾਮ ਧਰਮ ਕਬੂਲ ਕਰ ਲੈਣ, ਨਹੀਂ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਵੇਗਾ। ਪਰ ਗੁਰੂ ਦੇ ਸਿੱਖ ਅਜਿਹੀ ਜ਼ਿੰਦਗੀ ਜੀਣ ਤੋਂ ਸ਼ਹੀਦ ਹੋਣਾ ਚੰਗਾ ਸਮਝਦੇ ਸਨ, ਠੀਕ ਆ। ਤਾਂ ਸਿੱਖ ਸਮਝਦੇ ਸੀ ਕਿ ਅਸੀਂ ਇਸਲਾਮ ਧਰਮ ਕਬੂਲ ਨਹੀਂ ਕਰਨਾ, ਇਹਦੇ ਨਾਲੋਂ ਸਾਨੂੰ ਸ਼ਹੀਦੀ ਦਿੱਤੀ ਜਾਵੇ। ਜਲਾਦ ਇਹਨਾਂ ਸਿੱਖਾਂ ਨੂੰ ਭਾਰੀ ਤਸੀਹੇ ਦੇਣ ਮਗਰੋਂ ਸ਼ਹੀਦ ਕਰ ਦਿੰਦੇ। ਅਬਦੁਲ ਸਮਦ ਖਾਂ ਇਸ ਸਖਤ ਨੀਤੀ ਤੋਂ ਬਚਣ ਦੇ ਲਈ ਬਹੁਤ ਸਾਰੇ ਸਿੱਖਾਂ ਨੇ ਲੱਖੀ ਜੰਗਲ ਅਤੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਜਾ ਕੇ ਸ਼ਰਨ ਲਈ। ਇੱਥੇ ਉਹਨਾਂ ਨੂੰ ਭਾਰੀ ਔਕੜਾਂ ਦਾ ਸਾਹਮਣਾ ਕਰਨਾ ਪਿਆ। ਇਸ ਤਰ੍ਹਾਂ ਆਪਣੇ ਸ਼ਾਸਨ ਕਾਲ ਦੇ ਸ਼ੁਰੂ ਦੇ ਕੁਝ ਵਰ੍ਹਿਆਂ ਤੱਕ ਅਬਦੁਲ ਸਮਦ ਖਾਂ ਦੀ ਸਿੱਖਾਂ ਵਿਰੁੱਧ ਦਮਨ ਨੀਤੀ ਬਹੁਤ ਸਫਲ ਰਹੀ। ਇਸ ਤੋਂ ਖੁਸ਼ ਹੋ ਕੇ ਫਰੁਖਸ਼ੀਅਰ ਨੇ ਉਸ ਨੂੰ ਰਾਜ ਦੀ ਤਲਵਾਰ ਨਾਂ ਦੀ ਉਪਾਧੀ ਨਾਲ ਸਨਮਾਨਿਆ। ਤਾਂ ਅਬਦੁਲ ਸਮਦ ਖਾਨ ਨੇ ਸਿੱਖਾਂ ਦਾ ਵਿਰੋਧ ਕੀਤਾ। ਉਹਨੇ ਸਿੱਖਾਂ ਨੂੰ ਲਾਲਚ ਦਿੱਤਾ ਕਿ ਇਸਲਾਮ ਧਰਮ ਕਬੂਲ ਕਰ ਲੈਣ, ਉਹਨਾਂ ਨੂੰ ਛੱਡ ਦਿੱਤਾ ਜਾਊਗਾ, ਠੀਕ ਆ। ਉਹਨਾਂ ਦੇ ਅੱਤਿਆਚਾਰਾਂ ਨੂੰ ਦੇਖਦੇ ਹੋਏ ਸਿੱਖ ਜਿਹੜੇ ਸੀ ਲੱਖੀ ਜਿਹੜੇ ਲੱਖੀਸਰ ਦੇ ਜੰਗਲ ਸੀ ਤੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਜਾ ਕੇ ਬੈਠ ਗਏ, ਜਿੱਥੇ ਉਹਨਾਂ ਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ। ਉਹ ਉੱਥੇ ਪੱਤੇ ਖਾ ਕੇ ਗੁਜ਼ਾਰਾ ਕਰਦੇ ਸਨ, ਦਰੱਖਤਾਂ 'ਤੇ ਰਹਿ ਕੇ ਗੁਜ਼ਾਰਾ ਕਰਦੇ ਸਨ, ਠੀਕ ਆ। ਤਾਂ ਮੁਗਲ ਫੌਜਾਂ ਤੋਂ ਬਚਣ ਦੇ ਲਈ ਉਹ ਬਹੁਤ ਸਾਰੇ ਤਰੀਕੇ ਅਪਣਾਉਂਦੇ ਸਨ। ਨੈਕਸਟ ਆ ਜਾਂਦਾ ਕਿ ਸਿੱਖਾਂ ਵਿੱਚ ਫੁੱਟ। ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖ ਆਪਸੀ ਫੁੱਟ ਦਾ ਸ਼ਿਕਾਰ ਹੋ ਗਏ। ਇਸ ਨਾਲ ਉਹਨਾਂ ਦੀ ਸ਼ਕਤੀ ਨੂੰ ਗਹਿਰਾ ਧੱਕਾ ਲੱਗਿਆ। ਉਹ ਤੱਤ ਖਾਲਸਾ ਤੇ ਬਦਾਈ ਖਾਲਸਾ ਨਾਂ ਦੀਆਂ ਦੋ ਮੁੱਖ ਸੰਪਰਦਾਵਾਂ ਦੇ ਵਿੱਚ ਵੰਡੇ ਗਏ। ਤੱਤ ਖਾਲਸਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਧਾਰਮਿਕ ਅਸੂਲਾਂ ਦੇ ਸਮਰਥਕ ਸਨ ਤੇ ਬਦਾਈ ਖਾਲਸਾ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣਾ ਨੇਤਾ ਮੰਨਣ ਲੱਗ ਪਏ ਸਨ। ਤੱਤ ਖਾਲਸਾ ਵਾਲੇ ਆਪਸ ਵਿੱਚ ਮਿਲਣ ਸਮੇਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਸਨ, ਜਦ ਕਿ ਬਦਾਈ ਖਾਲਸਾ ਵਾਲੇ ਫਤਿਹ ਧਰਮ ਜਾਂ ਫਤਿਹ ਦਰਸ਼ਨ ਸ਼ਬਦ ਦੀ ਵਰਤੋਂ ਕਰਦੇ। ਤੱਤ ਖਾਲਸਾ ਵਾਲੇ ਨੀਲੇ ਰੰਗ ਦੇ ਕੱਪੜੇ ਪਾਉਂਦੇ ਅਤੇ ਬਦਾਈ ਖਾਲਸਾ ਵਾਲੇ ਲਾਲ। ਦੋਹਾਂ ਸੰਪਰਦਾਵਾਂ ਵਿਚਾਲੇ ਆਪਸੀ ਮਤਭੇਦ ਦਿਨੋਂ ਦਿਨ ਵੱਧਦੇ ਗਏ। ਸਿੱਟੇ ਵਜੋਂ ਸਿੱਖ ਜਿਹੜੇ ਅਬਦੁਲ ਸਮਦ ਖਾਨ ਦੇ ਅੱਤਿਆਚਾਰਾਂ ਦਾ ਰਲ ਕੇ ਮੁਕਾਬਲਾ ਨਾ ਕਰ ਸਕੇ, ਠੀਕ ਆ। ਤੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰ ਦਿੱਤਾ ਜਾਂਦਾ, ਇਸ ਤੋਂ ਬਾਅਦ ਸਿੱਖਾਂ ਦਾ ਕੋਈ ਵੀ ਹੋਰ ਨੇਤਾ ਨਹੀਂ ਰਹਿੰਦਾ, ਜਿਹਦੇ ਕਰਕੇ ਸਿੱਖ ਦੋ ਭਾਗਾਂ ਦੇ ਵਿੱਚ ਵੰਡੇ ਜਾਂਦੇ ਆ। ਇੱਕ ਸੀ ਤੱਤ ਖਾਲਸਾ ਵਾਲੇ ਤੇ ਦੂਸਰੇ ਸੀ ਬਦਾਈ ਖਾਲਸਾ ਵਾਲੇ। ਜਿਹੜੇ ਤੱਤ ਖਾਲਸਾ ਵਾਲੇ ਸਨ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਾਂ ਅਨੁਸਾਰ ਚੱਲਦੇ ਤੇ ਬਦਾਈ ਖਾਲਸਾ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਦੇ ਹੁਕਮਾਂ ਅਨੁਸਾਰ ਚੱਲਦੇ, ਠੀਕ ਆ। ਤਾਂ ਜਦੋਂ ਦੋ ਸੰਪਰਦਾਵਾਂ ਬਣ ਗਈਆਂ, ਸਿੱਖ ਸੀ ਵੱਖ-ਵੱਖ ਰਹਿਣ ਲੱਗ ਗਏ, ਜਿਹਦੇ ਕਰਕੇ ਅਬਦੁਲ ਸਮਦ ਖਾਨ ਨੇ ਉਹਨਾਂ ਉੱਤੇ ਅੱਤਿਆਚਾਰ ਕੀਤੇ ਤੇ ਉਹ ਰਲ ਕੇ ਮੁਗਲਾਂ ਦਾ ਜਿਹੜਾ ਸਾਹਮਣਾ ਨਹੀਂ ਕਰ ਸਕੇ। ਇਹ ਵੀ ਇੱਕ ਬਹੁਤ ਵੱਡਾ ਕਾਰਨ ਰਿਹਾ। ਨੈਕਸਟ ਆ ਜਾਂਦਾ ਹਾਲਾਤ ਵਿੱਚ ਤਬਦੀਲੀ। ਸਤਾਰਾਂ ਸੌ ਵੀਹ ਤੋਂ ਬਾਅਦ ਹਾਲਾਤ ਵਿੱਚ ਕੁਝ ਤਬਦੀਲੀ ਆਉਣੀ ਸ਼ੁਰੂ ਹੋ ਗਈ। ਉਹ ਸਿੱਖਾਂ ਦੇ ਅਨੁਕੂਲ ਹੋਣੇ ਸ਼ੁਰੂ ਹੋ ਗਏ। ਕੇਂਦਰ ਵਿੱਚ ਫਰੁੱਖਸੀਅਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਰਾਜਗੱਦੀ ਦੀ ਪ੍ਰਾਪਤੀ ਲਈ ਦਰਬਾਰੀ ਸਾਜ਼ਿਸ਼ਾਂ ਦਾ ਅੱਡਾ ਬਣ ਕੇ ਰਹਿ ਗਿਆ। ਇਸ ਤਰ੍ਹਾਂ ਡਾਵਾਂ-ਡੋਲ ਰਾਜਨੀਤਿਕ ਸਥਿਤੀ ਕਾਰਨ ਕੇਂਦਰੀ ਸਰਕਾਰ ਸਿੱਖਾਂ ਵੱਲ ਆਪਣਾ ਲੋੜੀਂਦਾ ਧਿਆਨ ਨਾ ਦੇ ਸਕੀ। ਪੰਜਾਬ ਦੇ ਵਿੱਚ ਅਬਦੁਲ ਸਮਦ ਖਾਂ ਵੀ ਈਸਾ ਖਾਂ ਤੇ ਹੁਸੈਨ ਖਾਂ ਦੇ ਵਿਰੋਧਾਂ ਨੂੰ ਕੁਚਲਣ ਵਿੱਚ ਉਲਝ ਗਿਆ, ਜਿਸ ਕਾਰਨ ਸਿੱਖਾਂ ਵਿਰੁੱਧ ਕਾਰਵਾਈਆਂ ਕੁਝ ਢਿੱਲੀਆਂ ਪੈ ਗਈਆਂ। ਸਤਾਰਾਂ ਸੌ ਇੱਕੀ ਈਸਵੀ ਵਿੱਚ ਭਾਈ ਮਨੀ ਸਿੰਘ ਨੇ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਵਿਖੇ ਤੱਤ ਖਾਲਸਾ ਤੇ ਬਦਾਈ ਖਾਲਸਾ ਵਿਚਾਲੇ ਸਮਝੌਤਾ ਕਰਵਾ ਦਿੱਤਾ ਤੇ ਇਕੱਠੇ ਹੋ ਗਏ, ਠੀਕ ਹੈ। ਤਾਂ ਹਾਲਾਤ ਵਿੱਚ ਤਬਦੀਲੀ ਆਈ। ਜੋ ਸਤਾਰਾਂ ਸੌ ਵੀਹ ਦੇ ਵਿੱਚ ਕੀ ਹੋਇਆ ਕਿ ਜਦੋਂ ਫਰੁੱਖਸੀਅਰ ਦੀ ਮੌਤ ਹੋ ਜਾਂਦੀ ਹੈ ਤੇ ਜਿਹੜੇ ਉਹਦੇ ਉੱਤਰਾਧਿਕਾਰੀ ਹੁੰਦੇ, ਉਹ ਆਪਸ ਵਿੱਚ ਗੱਦੀ ਪਿੱਛੇ ਲੜਨ ਲੱਗ ਪੈਂਦੇ ਆ, ਠੀਕ ਆ। ਤੇ ਅਬਦੁਲ ਸਮਦ ਖਾਨ ਦੇ ਵਿੱਚ ਵੀ ਜਦੋਂ ਉਹਦੇ ਲਾਹੌਰ ਦੇ ਸ਼ਾਸਨ ਕਾਲ ਵਿੱਚ ਵੀ ਈਸਾ ਖਾਨ ਤੇ ਹੁਸੈਨ ਖਾਨ ਜਿਹੜੇ ਸੀਗੇ, ਉਹ ਗੱਦੀ ਦੇ ਲਈ ਇਹਦਾ ਵਿਰੋਧ ਕਰਨ ਲੱਗ ਪੈਂਦੇ ਆ, ਜਿਹਦੇ ਕਰਕੇ ਆਪਸੀ ਝਗੜਿਆਂ ਵਿੱਚ ਉਲਝ ਜਾਂਦਾ, ਠੀਕ ਆ। ਤੇ ਬਾਅਦ ਵਿੱਚ ਭਾਈ ਮਨੀ ਸਿੰਘ ਸਤਾਰਾਂ ਸੌ ਇੱਕੀ ਦੇ ਵਿੱਚ ਜਿਹੜੇ ਤੱਤ ਖਾਲਸਾ ਤੇ ਬਦਾਈ ਖਾਲਸਾ ਵਿੱਚ ਜਿਹੜੇ ਝਗੜੇ ਚੱਲ ਰਹੇ ਸੀ, ਉਹਨਾਂ ਦੇ ਵਿੱਚ ਸਮਝੌਤਾ ਕਰਵਾ ਦਿੰਦਾ ਤੇ ਸਿੱਖ ਇਕੱਠੇ ਹੋ ਜਾਂਦੇ ਆ, ਠੀਕ ਆ, ਜਿਸ ਨਾਲ ਸਿੱਖਾਂ ਦੀ ਸ਼ਕਤੀ ਫਿਰ ਤੋਂ ਵਧੀਆ ਹੋ ਜਾਂਦੀ ਆ।
ਨੈਕਸਟ ਪੁਆਇੰਟ ਆ ਜਾਂਦਾ ਸਿੱਖਾਂ ਦੀਆਂ ਕਾਰਵਾਈਆਂ। ਹਾਲਾਤ ਦੇ ਬਦਲ ਜਾਣ ਕਾਰਨ ਅਤੇ ਆਪਸੀ ਏਕਤਾ ਸਥਾਪਿਤ ਹੋਣ ਜਾਣ ਜਾਣ ਕਾਰਨ ਸਿੱਖਾਂ ਨੂੰ ਇੱਕ ਨਵਾਂ ਉਤਸ਼ਾਹ ਮਿਲਿਆ। ਹੁਣ ਸਿੱਖ ਸੀ ਜਿਹੜੇ ਉਹ ਇਕੱਠੇ ਹੋ ਗਏ ਸੀ, ਉਹਨਾਂ ਵਿੱਚ ਸਮਝੌਤਾ ਹੋ ਗਿਆ ਸੀ। ਉਹਨਾਂ ਨੇ ਸੌ ਸੌ ਦੇ ਸਿੱਖਾਂ ਦੇ ਜੱਥੇ ਬਣਾ ਲਏ ਅਤੇ ਮੁਗਲ ਪ੍ਰਦੇਸ਼ਾਂ ਵਿੱਚ ਲੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਹੁਣ ਸਿੱਖ ਸੌ ਸੌ ਦੇ ਜੱਥੇ ਵਿੱਚ ਰਹਿੰਦੇ ਸਨ, ਜਿੱਥੇ ਵੀ ਕੋਈ ਮੁਗਲ ਟੱਕਰ ਜਾਂਦਾ ਸੀ ਉਹਨਾਂ ਨੂੰ ਲੁੱਟ ਲੈਂਦੇ ਸਨ। ਉਹਨਾਂ ਨੇ ਹਿੰਦੂ ਅਤੇ ਮੁਸਲਮਾਨਾਂ ਨੂੰ ਸਖਤ ਸਜ਼ਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਨੇ ਸਿੱਖਾਂ ਨੂੰ ਅਤੇ ਉਹਨਾਂ ਦੀਆਂ ਇਸਤਰੀਆਂ ਬੱਚਿਆਂ ਨੂੰ ਮੁਗਲਾਂ ਦੇ ਹਵਾਲੇ ਕਰ ਦਿੱਤਾ ਸੀ। ਤਾਂ ਜਿਹੜੇ ਸਿੱਖਾਂ ਜਿਹੜੇ ਮੁਸਲਮਾਨ ਤੇ ਹਿੰਦੂਆਂ ਨੇ ਸਿੱਖਾਂ ਦੀਆਂ ਇਸਤਰੀਆਂ ਤੇ ਬੱਚਿਆਂ ਨੂੰ ਮੁਗਲਾਂ ਦੇ ਹਵਾਲੇ ਕੀਤਾ ਸੀ ਜਾਂ ਸਿੱਖਾਂ ਦੇ ਉੱਤੇ ਜ਼ੁਲਮ ਕੀਤੇ ਸੀ, ਹੁਣ ਸਿੱਖਾਂ ਨੇ ਉਹਨਾਂ ਤੋਂ ਬਦਲਾ ਲੈਣਾ ਸ਼ੁਰੂ ਕਰ ਦਿੱਤਾ ਸੀ ਅਤੇ ਉਹਨਾਂ ਦੀ ਸੰਪਤੀ ਤੇ ਕਬਜ਼ਾ ਕਰ ਲਿਆ ਸੀ। ਅਬਦੁਲ ਸਮਦ ਖਾਨ ਨੇ ਸਿੱਖਾਂ ਨੂੰ ਸਬਕ ਸਿਖਾਉਣ ਦੇ ਲਈ ਅਸਲਮ ਖਾਂ ਅਧੀਨ ਕੁਝ ਫੌਜ ਅੰਮ੍ਰਿਤਸਰ ਭੇਜੀ। ਉਹਦੀ ਸਹਾਇਤਾ ਲਈ ਪੱਟੀ ਦਾ ਚੌਧਰੀ ਦੇਵ ਅਤੇ ਉਸਦਾ ਦੀਵਾਨ ਹਰ ਸਹਾਇ ਵੀ ਪਹੁੰਚ ਗਏ। ਸਿੱਖਾਂ ਨੇ ਇਸ ਫੌਜ ਤੇ ਅਚਾਨਕ ਹਮਲਾ ਕਰਕੇ ਉਹਨਾਂ ਨੂੰ ਕਰਾਰੀ ਹਾਰ ਦਿੱਤੀ। ਇਸ ਲੜਾਈ ਵਿੱਚ ਹਰਸਹਾਇ ਜਿਹੜਾ ਮਾਰਿਆ ਗਿਆ ਸੀ ਤੇ ਅਸਲਮ ਖਾਂ ਅਤੇ ਦੇਵ ਆਪਣੀਆਂ ਜਾਨਾਂ ਬਚਾਉਣ ਬਚਾ ਕੇ ਭੱਜ ਗਏ ਸੀ, ਠੀਕ ਆ। ਅਬਦੁਲ ਸਮਦ ਖਾਨ ਕੀ ਕਰਦਾ ਹੈਗਾ, ਸਿੱਖਾਂ ਨੂੰ ਸਬਕ ਸਿਖਾਉਣ ਦੇ ਲਈ ਅਸਲਮ ਖਾਂ ਤੇ ਹਰ ਸਹਾਇ ਅਧੀਨ ਜਿਹੜੀ ਫੌਜ ਭੇਜਦਾ ਹੈਗਾ, ਪਰ ਸਿੱਖਾਂ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਇਹਨਾਂ ਤੇ ਅਚਾਨਕ ਹੀ ਹਮਲਾ ਕਰ ਦਿੰਦੇ ਆ, ਜਿਹਦੇ ਕਰਕੇ ਇਹ ਹਾਰ ਜਾਂਦੇ ਆ, ਠੀਕ ਆ। ਇਹਦੇ ਵਿੱਚ ਜਿਹੜਾ ਹਰਸਹਾਇ ਆ ਉਹ ਮਾਰਿਆ ਜਾਂਦਾ ਤੇ ਅਸਲਮ ਖਾਂ ਤੇ ਦੇਵ ਜਿਹੜੇ ਹੈਗੇ ਉਹ ਭੱਜ ਜਾਂਦੇ ਹੈਗੇ ਆ, ਠੀਕ ਆ। ਇਹਦੇ ਨਾਲ ਜਿਹੜਾ ਅਬਦੁਲ ਸਮਦ ਖਾਂ ਬਹੁਤ ਜ਼ਿਆਦਾ ਗੁੱਸਾ ਹੁੰਦਾ। ਨੈਕਸਟ ਆ ਜਾਂਦਾ ਅਬਦੁਲ ਸਮਦ ਖਾਨ ਦੀ ਅਸਫਲਤਾ। ਅਬਦੁਲ ਸਮਦ ਖਾਨ ਦੀ ਅਸਫਲਤਾ। ਅਬਦੁਲ ਸਮਦ ਖਾਨ ਸੀ ਜਿਹੜਾ ਆਪਣੇ ਸਾਰੇ ਯਤਨਾਂ ਦੇ ਬਾਵਜੂਦ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਵਿੱਚ ਅਸਫਲ ਰਿਹਾ। ਇਸ ਦੇ ਕਈ ਕਾਰਨ ਸਨ। ਪਹਿਲਾ, ਅਬਦੁਲ ਸਮਦ ਖਾਨ ਹੁਣ ਬੁੱਢਾ ਹੋਣਾ ਸ਼ੁਰੂ ਹੋ ਗਿਆ ਸੀ, ਉਸ ਵਿੱਚ ਹੁਣ ਜਵਾਨੀ ਵਾਲਾ ਵਰਗਾ ਜੋਸ਼ ਨਹੀਂ ਰਿਹਾ ਸੀ। ਦੂਸਰਾ ਕਾਰਨ, ਸਿੱਖਾਂ ਵਿੱਚ ਆਪਸੀ ਏਕਤਾ ਸਥਾਪਿਤ ਹੋ ਗਈ ਸੀ, ਜਿਸ ਕਾਰਨ ਉਹ ਸੰਗਠਿਤ ਹੋ ਕੇ ਅਬਦੁਲ ਸਮਦ ਖਾਨ ਦੇ ਅੱਤਿਆਚਾਰਾਂ ਦਾ ਬਦਲਾ ਜਾਂ ਮੁਕਾਬਲਾ ਨਾ ਕਰ ਸਕੇ। ਤੀਸਰਾ ਕਾਰਨ ਕੀ ਸੀ? ਅਬਦੁਲ ਸਮਦ ਖਾਨ ਨੂੰ ਮੁਗਲ ਅਧਿਕਾਰੀਆਂ ਦੀਆਂ ਸਜ਼ਾ ਸਾਜ਼ਿਸ਼ਾਂ ਦਾ ਸ਼ਿਕਾਰ ਹੋਣਾ ਪਿਆ ਸੀ, ਠੀਕ ਆ। ਉਹਨਾਂ ਦੇ ਵਿੱਚ ਆਪਸੀ ਜਿਹੜੇ ਉਹਦੇ ਅਧਿਕਾਰੀ ਸਨ ਉਹ ਆਪਸੀ ਗੱਦੀ ਪਿੱਛੇ ਸਾਜ਼ਿਸ਼ਾਂ ਕਰਨ ਲੱਗ ਪਏ ਸੀ, ਜਿਸ ਕਾਰਨ ਸਤਾਰਾਂ ਸੌ ਛੱਬੀ ਦੇ ਵਿੱਚ ਅਬਦੁਲ ਸਮਦ ਖਾਨ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ, ਠੀਕ ਆ। ਤਾਂ ਇਹ ਇਹਦੀਆਂ ਅਸਫਲਤਾਵਾਂ ਦੇ ਕਾਰਨ ਹਨ। ਇਹਨਾਂ ਨੂੰ ਪੁਆਇੰਟ ਬਣਾ ਕੇ ਵੀ ਤੁਸੀਂ ਲਿਖ ਸਕਦੇ ਹੋ, ਇਹਦੇ ਨਾਲ ਕੁਐਸਚਨ ਕੀ ਹੋ ਜਾਊਗਾ, ਲੰਬਾ ਹੋ ਜਾਊਗਾ। ਫਸਟ ਪੁਆਇੰਟ ਲਿਖ ਦਿਓ, ਫਿਰ ਸੈਕੰਡ ਪੁਆਇੰਟ ਲਿਖ ਦਿਓ ਲਾਈਨ ਵਾਈਜ਼, ਠੀਕ ਆ। ਫਸਟ ਪੁਆਇੰਟ ਲਿਖ ਦਿਓ, ਫਿਰ ਸੈਕੰਡ ਪੁਆਇੰਟ ਲਿਖ ਦਿਓ, ਫਿਰ ਥਰਡ। ਇਹਦੇ ਨਾਲ ਕੁਐਸਚਨ ਦੀ ਲੈਂਥ ਵੀ ਵੱਧ ਜੂਗੀ, ਠੀਕ ਆ। ਹੋਰ ਵੀ ਜੇਕਰ ਇਸ ਕੁਐਸਚਨ ਦੇ ਵਿੱਚ ਕਹੋਗੇ ਪੁਆਇੰਟ ਬਹੁਤ ਸਾਰੇ ਹੋਰ ਵੀ ਬਣ ਜਾਣਗੇ, ਤਾਂ ਤੁਸੀਂ ਆਪਦੇ ਅਕੋਰਡਿੰਗ ਹੋਰ ਵੀ ਪੁਆਇੰਟ ਜਿਹੜੇ ਬਣਾ ਲਿਓ। ਘੱਟੋ ਘੱਟ ਦਸ ਪੁਆਇੰਟ ਇਹਦੇ ਇਹਦੇ ਟੌਪਿਕ ਦੇ ਵਿੱਚ ਤੁਸੀਂ ਬਣਾ ਲਿਓ, ਠੀਕ ਆ।
ਤਾਂ ਇਹ ਸੀ ਅੱਜ ਦੀ ਵੀਡੀਓ, ਅਬਦੁਲ ਸਮਦ ਖਾਨ ਦੀ ਸਿੱਖਾਂ ਵਿਰੁੱਧ ਸੰਘਰਸ਼ ਕੀ ਕੀ ਰਹੀ। ਜੇਕਰ ਕੋਈ ਵੀ ਅਬਦੁਲ ਸਮਦ ਖਾਨ ਦਾ ਕੋਈ ਵੀ ਕੁਐਸਚਨ ਆਉਂਦਾ ਹੈ, ਉਹਦੀ ਅਸਫਲਤਾ ਦੇ ਕਾਰਨ, ਉਹਦਾ ਸਿੱਖਾਂ ਵਿਰੁੱਧ ਸੰਘਰਸ਼ ਜਾਂ ਅਬਦੁਲ ਸਮਦ ਖਾਨ ਕੌਣ ਸੀ, ਉਹਦੇ ਕਾਰਨਾਮੇ ਕੀ ਸੀ, ਤਾਂ ਉਹਨਾਂ ਸਾਰਿਆਂ ਕੁਐਸਚਨਾਂ ਦੇ ਲਈ ਸਿਰਫ ਇਹੀ ਆਨਸਰ ਰਹੂਗਾ। ਤਾਂ ਪੁਆਇੰਟ ਤੁਸੀਂ ਵੱਧ ਕ੍ਰੀਏਟ ਕਰ ਲਿਓ। ਵੀਡੀਓ ਦੇਖਣ ਲਈ ਸਾਰਿਆਂ ਦਾ thank you. ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।